ਵਾਹ ਜੀ ਵਾਹ! ਸੱਤਰ ਸਾਲਾਂ 'ਚ ਪਹਿਲੀ ਵਾਰ ਇਹ ਸੀਨ ਵੇਖਣ ਨੂੰ ਮਿਲਿਆ ਕਿ ਕਿਸਾਨਾਂ ਦੇ ਧਰਨੇ 'ਚੋਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋਇਆ ਤੇ ਹੁਣ ਸਰਕਾਰ ਦੇ ਇੱਕ ਵੱਡੇ ਅਫਸਰ ਦੀ ਕੋਠੀ ਦੇ ਵਿੱਚ ਦੱਬਿਆ ਹੋਇਆ, ਨੱਪਿਆ ਹੋਇਆ ਜੇਸੀਬੀਆਂ ਲਾ ਕੇ ਕਢਵਾਇਆ ਜਾ ਰਿਹਾ। ਤੇ ਬੇਸ਼ਰਮੀ ਦੀ ਹੱਦ ਵੇਖੋ, ਅਜੇ ਵੀ ਸਰਕਾਰ ਨਾਲ ਜੁੜੇ ਹੋਏ ਤੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹ ਬਿਲਕੁਲ ਝੂਠੀਆਂ ਖਬਰਾਂ ਨੇ, ਇਹ ਬਦਨਾਮ ਕਰਨ ਲਈ ਨੇ। ਮੈਨੂੰ ਲੱਗਦਾ ਹੁਣ ਭਗਵੰਤ ਮਾਨ ਸਾਹਿਬ ਨੂੰ ਜਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਇਹਦੇ ਉੱਪਰ ਬਿਆਨ ਦੇਣਾ ਚਾਹੀਦਾ ਵੀ ਇਹ ਝੂਠ ਆ ਕਿ ਸੱਚ ਆ। ਜੇ ਤਾਂ ਕਿਸਾਨਾਂ ਨੇ ਕਿਤੋਂ ਬਾਹਰੋਂ ਦੱਬਿਆ ਕਢਵਾ ਲਿਆ ਹੁੰਦਾ ਜਾਂ ਕਿਸੇ ਸੜਕ ਕੰਢੇ ਜਾਂ ਹੋਰ ਥਾਂ ਤੋਂ ਕਢਾਇਆ ਹੁੰਦਾ, ਫੇਰ ਤਾਂ ਯਾਰ ਮੰਨਣਾ ਹੀ ਕਿਹਨੇ ਸੀ। ਹੁਣ ਇੱਕ ਅਫਸਰ ਦੀ ਕੋਠੀ, ਜਿੱਥੇ ਕਿਸਾਨ ਆਪ ਜਾ ਕੇ ਤਾਂ ਦੱਬ ਹੀ ਨਹੀਂ ਸਕਦੇ, ਅਫਸਰ ਦੀ ਕੋਠੀ 'ਚ ਕਿਹੜਾ ਚਲਾ ਜੂ, ਉੱਥੋਂ ਸਮਾਨ ਬਰਾਮਦ ਹੋ ਰਿਹਾ, ਨੱਪਿਆ ਹੋਇਆ, ਜੇਸੀਬੀ ਨਾਲ ਕਢਵਾਇਆ ਜਾ ਰਿਹਾ। ਤੇ ਜੇ ਅਜੇ ਵੀ ਕੋਈ ਨਹੀਂ ਮੰਨਦਾ ਤੇ ਫੇਰ ਭਾਈ ਉਹ ਕਹਿੰਦੇ ਆ ਬੇਸ਼ਰਮਾਂ ਦੀ ਡੁੱਲ ਗਈ ਸੀ ਦਾਲ, ਤੇ ਉਹ ਕਹਿੰਦੇ ਯਾਰ ਕੇ ਭੁੰਜੇ ਖਾਣਗੇ। ਉਹ ਉਹ ਗੱਲ ਇੱਥੇ ਵੇਖਣ ਨੂੰ ਮਿਲ ਰਹੀ ਆ। ਮੈਂ ਨਾ ਮਾਨੂ ਮੈਂ ਨਾ ਮਾਨੂ ਵਾਲੀ ਗੱਲ ਆ। ਵੇਖੋ, ਕਿਸਾਨ ਪਹਿਲਾਂ ਤੋਂ ਚੀਕ ਰਹੇ ਸੀ। ਜਦੋਂ ਸ਼ੰਭੂ ਤੇ ਖਨੌਰੀ ਮੋਰਚਾ ਸਰਕਾਰ ਨੇ ਪੱਟਿਆ, ਪਹਿਲਾਂ ਤਾਂ ਪੱਟਿਆ ਸਿੱਧਾ ਸਿੱਧਾ ਧੋਖਾ, ਮੈਨੂੰ ਕੋਈ ਸਾਬਤ ਕਰਦੇ ਧੋਖਾ ਨਹੀਂਗਾ। ਪਚੱਤਰ ਸਾਲਾਂ 'ਚ ਪਹਿਲੀ ਵਾਰ ਇਹ ਮੈਂ ਵੇਖਿਆ ਕਿ ਗੱਲਬਾਤ ਲਈ ਸਰਕਾਰ ਨੇ ਚੰਡੀਗੜ੍ਹ ਕਿਸਾਨਾਂ ਨੂੰ ਬੁਲਾਇਆ ਤੇ ਫਿਰ ਚੱਕ ਲਿਆ, ਗ੍ਰਿਫਤਾਰ ਕਰ ਲਿਆ। ਗੱਲਬਾਤ ਲਈ ਤਾਂ ਅੱਤਵਾਦੀ ਜਥੇਬੰਦੀਆਂ ਜਾਂ ਜਿਹੜੇ ਹਥਿਆਰਬੰਦ ਲੜਾਈਆਂ ਲੜਨ ਵਾਲੇ ਆ, ਉਹਨਾਂ ਨੂੰ ਵੀ ਜੇ ਸਰਕਾਰਾਂ ਕਦੇ ਬੁਲਾਉਂਦੀਆਂ ਰਹੀਆਂ ਜਾਂ ਦੁਸ਼ਮਣ ਦੇਸ਼ਾਂ ਨਾਲ ਜੰਗ ਲੜਦਿਆਂ ਕਿਤੇ ਗੱਲਬਾਤ ਦੀ ਟੇਬਲ ਤੇ ਬੈਠਦੇ ਰਹੇ ਤੇ ਇੱਕ ਦੂਜੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਰਿਹਾ। ਪਰ ਸਾਰੀ ਨੈਤਿਕਤਾ ਤੇ ਸਾਰੀਆਂ ਹੱਦਾਂ ਟੱਪ ਕੇ ਪਹਿਲਾਂ ਕਿਸਾਨਾਂ ਨੂੰ ਉਦੋਂ ਗ੍ਰਿਫਤਾਰ ਕੀਤਾ ਚੰਡੀਗੜ੍ਹ 'ਚ ਤੇ ਫਿਰ ਉਹਨਾਂ ਦਾ ਸਮਾਨ, ਟਰਾਲੀਆਂ, ਬੜਾ ਕੁਝ ਉੱਥੋਂ ਚੱਕ ਲਿਆ ਗਿਆ। ਕਿਸਾਨ ਚੀਕਦੇ ਰਹੇ ਵੀ ਇਹ ਇਹਨਾਂ ਨੇ ਕੀਤਾ, ਇਹਨਾਂ ਨਾਲ ਜੁੜੇ ਲੋਕਾਂ ਨੇ ਕੀਤਾ, ਪਰ ਉਹ ਕਹਿੰਦੇ ਜੀ ਅਸੀਂ ਤਾਂ ਅਸੀਂ ਤਾਂ ਐਵੇਂ ਕਰ ਹੀ ਨਹੀਂ ਸਕਦੇ। ਫਿਰ ਕਿਸਾਨਾਂ ਨੇ ਆਪ ਟਰਾਲੀਆਂ ਮਗਰ ਜਾ ਜਾ ਲੱਭੀਆਂ, ਬਰਾਮਦ ਕੀਤੀਆਂ ਤੇ ਫਿਰ ਨਾਭਾ ਦੇ ਵਿੱਚ ਜਿਹੜਾ ਉੱਥੋਂ ਦਾ ਇੱਕ ਪੰਕਜ ਪੱਪੂ ਨਾਂ ਦਾ ਵਿਅਕਤੀ ਹੈ, ਜਿਹਦੇ ਉੱਪਰ ਵੱਡੇ ਦੋਸ਼ ਲੱਗੇ ਸੀ, ਕੇਸ ਵੀ ਦਰਜ ਹੋਇਆ ਵੀ ਉਹਨੇ ਇਹ ਕੀਤਾ ਔਰ ਉਹ ਆਮ ਆਦਮੀ ਪਾਰਟੀ ਨਾਲ ਆਗੂ ਸੀਗਾ। ਫਿਰ ਉਸ ਤੋਂ ਬਾਅਦ ਕਿਸਾਨ ਕਹਿੰਦੇ ਸੀ ਬਰਾਮਦ ਕਰਨਾ ਸਮਾਨ, ਤੇ ਬਰਾਮਦ ਉਹਦੇ ਉੱਥੋਂ ਸਮਾਨ ਪਹਿਲਾਂ ਵੀ ਹੋਇਆ। ਫਿਰ ਹੁਣ ਨਾਭਾ ਦੇ ਹੀ ਇੱਕ ਈਓ, ਇੱਕ ਕਾਰਜ ਸਾਧਕ ਅਫਸਰ ਦੀ ਕੋਠੀ ਚੋਂ ਨੱਪਿਆ ਹੋਇਆ ਸਮਾਨ ਕਿਸਾਨਾਂ ਦੀਆਂ ਟਰਾਲੀਆਂ ਦਾ ਤੇ ਹੋਰ ਸਾਰਾ ਬਰਾਮਦ ਹੋ ਰਿਹਾ।
ਪੂਰੀ ਦੁਨੀਆ ਇਹ ਤਮਾਸ਼ਾ ਵੇਖ ਰਹੀ ਆ, ਪਰ ਨਾਲ ਨਾਲ ਇਹ ਬੇਸ਼ਰਮੀ ਵੀ ਵੇਖਣ ਨੂੰ ਮਿਲ ਰਹੀ ਆ ਵੀ ਇਹ ਝੂਠੇ ਦੋਸ਼ ਨੇ, ਇਹ ਝੂਠੀਆਂ ਖਬਰਾਂ ਨੇ। ਹੱਦ ਹੋ ਗਈ, ਅੱਖਾਂ ਨੂੰ ਇੰਨੇ ਫੋਲੇ ਵੀ ਨਹੀਂ ਪੈਣੇ ਚਾਹੀਦੇ। ਕਿਸਾਨ ਸੱਚੇ ਚੀਕਦੇ ਸੀਗੇ, ਪਰ ਅੱਜ ਅੱਜ ਜਦੋਂ ਸਭ ਕੁਝ ਬਰਾਮਦ ਹੋ ਰਿਹਾ ਤਾਂ ਫਿਰ ਵੀ ਮੰਨਿਆ ਨਹੀਂ ਜਾ ਰਿਹਾ। ਹੁਣ ਇੱਥੇ ਮੈਂ ਤਾਂ ਹੀ ਕਹਿ ਰਿਹਾ ਕਿ ਪੰਜਾਬ ਸਰਕਾਰ ਨੂੰ ਇਹਦੇ ਤੇ ਬਿਆਨ ਦੇਣਾ ਚਾਹੀਦਾ, ਅਧਿਕਾਰਤ ਬਿਆਨ, ਵੀ ਉਹ ਕੀ ਕਹਿਣਗੇ, ਕਿਸਾਨ ਸੱਚੇ ਨੇ ਕਿ ਝੂਠੇ ਨੇ। ਕੋਈ ਸ਼ੱਕ ਸ਼ੁਬਾ ਰਹਿ ਹੀ ਨਹੀਂ ਜਾਂਦਾ। ਹੁਣ ਉਹ ਅਫਸਰ ਸਾਹਿਬ ਜਿਹੜੇ ਜਿਹੜੇ ਜਿਨ੍ਹਾਂ ਨੂੰ ਉਹ ਕੋਠੀ ਅਲਾਟ ਹੋਈ ਹੋਈ ਆ, ਮਿਲੀ ਹੋਈ ਆ, ਉਹ ਕਹਿ ਰਹੇ ਨੇ ਕਿ ਮੈਂ ਤਾਂ ਇਸ ਕੋਠੀ 'ਚ ਰਹਿੰਦਾ ਨਹੀਂ, ਇੱਥੇ ਤਾਂ ਦਿਨੇ ਹੋਰ ਬੰਦੇ ਹੁੰਦੇ ਨੇ, ਰਾਤ ਨੂੰ ਚੌਕੀਦਾਰ ਹੁੰਦੇ ਨੇ, ਮੈਂ ਤਾਂ ਉਹਨਾਂ ਤੋਂ ਪੁੱਛਾਂਗਾ ਇਹ ਕੌਣ ਇੱਥੇ ਦੱਬ ਗਿਆ। ਵਾਹ ਜੀ ਵਾਹ। ਅਫਸਰ ਸਾਹਿਬ, ਤੁਸੀਂ ਉੱਥੇ ਰਹਿੰਦੇ ਹੋ ਜਾਂ ਨਹੀਂ ਰਹਿੰਦੇ ਹੋ, ਪਰ ਕੋਠੀ ਤੁਹਾਨੂੰ ਅਲਾਟ ਹੋਈ ਆ ਤੇ ਤੁਹਾਨੂੰ ਤਾਂ ਪਤਾ ਹੋਏਗਾ ਵੀ ਕੌਣ ਦੱਬ ਗਿਆ। ਹੁਣ ਸਾਡੇ ਘਰੇ ਕੋਈ ਸਮਾਨ ਦੱਬ ਜੇ, ਔਰ ਇੱਕ ਤਾਂ ਹੁੰਦਾ ਨਾ ਐਡੀ ਕੁ ਚੀਜ਼ ਕੋਈ ਦੱਬ ਗਿਆ ਕਹੀ ਨਾਲ ਟੋਆ ਪੱਟ ਕੇ, ਉਹ ਤਾਂ ਉਹ ਸਮਾਨ ਕਿਸਾਨਾਂ ਦਾ ਚੋਰੀ ਹੋਇਆ, ਟਰਾਲੀਆਂ, ਜਿਹੜਾ ਕੋਈ ਕਹੀ ਨਾਲ ਨਹੀਂ ਦੱਬਿਆ ਗਿਆ, ਜੇਸੀਬੀਆਂ ਲਿਆ ਕੇ ਤੇ ਚੰਗਾ ਵੱਡਾ ਟੋਆ ਪੱਟ ਕੇ ਦੱਬਿਆ ਗਿਆ। ਹੁਣ ਉਹ ਵੀ ਜੇ ਤੁਸੀਂ ਨਹੀਂ ਮੰਨਣ ਨੂੰ ਤਿਆਰ ਜਾਂ ਤੁਹਾਨੂੰ ਨਹੀਂ ਪਤਾ, ਤਾਂ ਫਿਰ ਇਹ ਤੁਹਾਡਾ ਪਤਾ ਨਾ ਹੋਣਾ, ਇਹ ਤੁਹਾਡੇ ਤੇ ਵੀ ਸਵਾਲ ਬਣਦਾ। ਸੋ ਬਹੁਤ ਸਾਰਾ ਕੁਝ ਕਿਸਾਨਾਂ ਦੇ ਉੱਪਰ ਥੋਪਿਆ ਗਿਆ, ਮੜ੍ਹਿਆ ਗਿਆ। ਪੰਜਾਬ ਸਰਕਾਰ ਜਿਹੜੀ ਇਹ ਕਹਿ ਕੇ ਆਈ ਸੀ ਬਦਲਾਅ ਕਰ ਦਿਆਂਗੇ, ਇਨਕਲਾਬ ਕਰ ਦਿਆਂਗੇ, ਸੱਤਰ ਪਝੱਤਰ ਸਾਲਾਂ 'ਚ ਉਹ ਕੁਝ ਤੁਸੀਂ ਕਦੇ ਵੇਖਿਆ ਨਹੀਂ ਹੋਣਾ ਜੋ ਕੁਝ ਅਸੀਂ ਕਰ ਦੇਣਾ। ਹੋਰ ਤਾਂ ਪਤਾ ਨਹੀਂ, ਪਰ ਆਹ ਕੁਝ ਤਾਂ ਕਿਸੇ ਨੇ ਨਹੀਂ ਵੇਖਿਆ ਸੀ। ਧਰਨਿਆਂ 'ਚੋਂ ਯਾਰ ਐਦਾਂ ਟਰਾਲੀਆਂ ਹੀ ਚੋਰੀ ਕਰਕੇ ਲੈ ਜਾਣੀਆਂ ਤੇ ਦੱਬ ਦੇਣੀਆਂ ਜ਼ਮੀਨ 'ਚ ਜਾ ਕੇ। ਵਾਹ ਜੀ ਵਾਹ। ਇਹ ਹੁਣ ਕਿਹਦੀ ਪਲੈਨਿੰਗ ਸੀ, ਕਿਹਦੀ ਮਿਲੀ ਭੁਗਤ ਸੀ, ਕਿਹਦੀ ਇਹ ਸਾਰੀ ਸਕੀਮ ਸੀ ਵੀ ਐਂ ਕਰੀਏ? ਵੇਖੋ, ਕਿਸਾਨਾਂ ਦੀ ਇੱਕ ਇੱਕ ਪੰਜ ਪੰਜ ਸੌ ਰੁਪਏ ਦੀ ਚੀਜ਼ ਵੀ ਬਹੁਤ ਮਿਹਨਤ ਨਾਲ ਬਣੀ ਹੁੰਦੀ ਆ। ਕਿਸਾਨ ਮਜ਼ਦੂਰ ਮਿਹਨਤੀ ਲੋਕ, ਇੱਕ ਨੰਬਰ ਦੀ ਸੱਚੀ ਸੁੱਚੀ ਕਮਾਈ ਵਾਲੇ ਲੋਕ ਆ। ਪੰਜ ਸੱਤ ਸੌ ਦੀ ਚੀਜ਼ ਵੀ ਲੈਣੀ ਹੋਵੇ ਤਾਂ ਮਤਲਬ ਉਹਨਾਂ ਉਹ ਰੀਝਾਂ ਲਾ ਲਾ ਕੇ ਲੈਂਦੇ ਆ। ਵੇਖੋ, ਪੱਠੇ ਵੱਢਣ ਵਾਲੀ ਦਾਤੀ, ਦਾਤਰੀ, ਉਹ ਵੀ ਜੇ ਕੋਈ ਟੱਕ ਚੋਂ ਚੱਕ ਕੇ ਲੈ ਜੇ ਨਾ, ਅੱਧਾ ਪਿੰਡ ਪੁੱਛਣ ਜਾਂਦਾ ਕਿਸਾਨ ਵੀ ਭਾਈ ਸਾਡੀ ਦਾਤਰੀ ਦਾ ਨਹੀਂ ਕੋਈ ਚੱਕ ਲਿਆ। ਤੇ ਫਿਰ ਸੂਹ ਰੱਖਦਾ ਕਈ ਕਈ ਮਹੀਨੇ, ਪੈੜਾਂ ਲੱਭਦਾ, ਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਕੇ ਲੈ ਜਾਣਾ, ਹੱਦ ਹੈ ਯਾਰ। ਔਰ ਅਫਸਰ ਦੀ ਕੋਠੀ ਚੋਂ ਹੁਣ ਜਦ ਬਰਾਮਦ ਹੋਇਆ ਤਾਂ ਫਿਰ ਇੱਥੇ ਹੁਣ ਜਿਹੜੇ ਪੁਲਿਸ ਅਫਸਰ ਨੇ ਉਹ ਵੀ ਦੱਸਣ ਵੀ ਆਹ ਚੱਲ ਕੀ ਰਿਹਾ। ਦੇਖੋ, ਕਿਸਾਨ ਉਦੋਂ ਵੀ ਸਹੀ ਗੱਲ ਕਰਦੇ ਸੀ, ਹੁਣ ਵੀ ਸਹੀ ਗੱਲ ਕਰ ਰਹੇ ਨੇ, ਔਰ ਇੱਥੇ ਜ਼ਬਾਨਾਂ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਕੋਈ ਪੱਤਰਕਾਰ ਜਾਂ ਜ਼ਮੀਰ ਵਾਲੇ ਲੋਕ ਜਿਹੜੇ ਨਹੀਂ ਵਿਕੇ, ਜਿਹੜੇ ਨਹੀਂ ਦਬੇ, ਜਦ ਉਹ ਕੁਝ ਵੱਡੇ ਸਵਾਲ ਉਠਾਉਂਦੇ ਨੇ ਤਾਂ ਉਹਨਾਂ ਪੱਤਰਕਾਰਾਂ, ਬੁੱਧੀਜੀਵੀਆਂ ਤੇ ਲੋਕਾਂ ਦੇ ਉੱਪਰ ਪਰਚੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਤੁਸੀਂ ਦੇਖੋ, ਪੰਜਾਬ ਸਰਕਾਰ ਅੱਜ ਦਾਅਵੇ ਜਿੱਡੇ ਮਰਜ਼ੀ ਕਰੇ, ਪਰ ਸਵਾਲ ਬਹੁਤ ਨੇ, ਪਰ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਪਰਚੇ ਪਾਏ ਜਾਂਦੇ ਆ। ਆ ਰਣਜੀਤ ਗਿੱਲ ਪੱਤਰਕਾਰ ਸੱਚ ਬਾਣੀ, ਉਹਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ, ਉਹ ਆਪਣੇ ਆਪ ਦੇ ਵਿੱਚ ਇੱਕ ਪੁਖਤਾ ਗਵਾਹ ਕਿ ਕਿੱਦਾਂ ਲੋਕਾਂ ਦੀਆਂ ਜ਼ਬਾਨਾਂ ਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾਂਦੀ ਆ। ਸ਼ੁਰੂ ਸ਼ੁਰੂ 'ਚ ਜਦੋਂ ਕਿਸਾਨਾਂ ਨੇ ਇਹ ਦੁੱਖ ਰੋਇਆ ਕਿ ਸਾਡਾ ਸਮਾਨ, ਟਰਾਲੀਆਂ ਚੋਰੀ ਹੋ ਗਈਆਂ, ਤਾਂ ਕਈ ਲੋਕ ਕਹਿੰਦੇ ਸੀ ਐਵੇਂ ਮਾਰਦੇ ਆ। ਫਿਰ ਹੌਲੀ ਹੌਲੀ ਜਦੋਂ ਸਭ ਕੁਝ ਬਰਾਮਦ ਹੋਇਆ ਤੇ ਅੱਜ ਜਦੋਂ ਆਹ ਕਾਂਡ ਸਾਹਮਣੇ ਆਇਆ, ਤਾਂ ਹੁਣ ਦੱਸੋ ਕੌਣ ਸੱਚਾ ਸੀ ਤੇ ਕੌਣ ਝੂਠਾ ਸੀ? ਹੁਣ ਇੱਥੇ ਕਿਸਾਨ ਸ਼ਰੇਆਮ ਕਹਿ ਰਿਹਾ, ਕਿਸਾਨ ਕਹਿੰਦੇ ਆ ਸੱਚ ਸੌ ਪਰਦੇ ਪਾਰ ਕੇ ਵੀ ਬਾਹਰ ਆ ਜਾਂਦਾ, ਤੇ ਇਹ ਗੱਲ ਹੁਣ ਬਿਲਕੁਲ ਪੁਖਤਾ ਹੋ ਗਈ ਆ, ਕਿਉਂਕਿ ਜਿਹੜੇ ਦੋਸ਼ ਕਿਸਾਨ ਲਾਉਂਦੇ ਸੀ ਉਹ ਸੱਚ ਸਾਬਤ ਹੋ ਰਹੇ ਨੇ। ਕਿਸਾਨ ਅੱਜ ਕਹਿ ਰਹੇ ਨੇ ਕਿ ਅਸੀਂ ਕੋਈ ਝੂਠੇ ਦੋਸ਼ ਨਹੀਂ ਸੀ ਲਾਏ, ਸੱਚੀ ਮੁੱਚੀ ਸਾਡਾ ਸਮਾਨ ਇਦਾਂ ਖੁਰਦ-ਬੁਰਦ ਕੀਤਾ ਗਿਆ ਔਰ ਕਰੋੜਾਂ ਰੁਪਏ ਦਾ ਸਮਾਨ ਕੀਤਾ ਗਿਆ। ਇੱਥੋਂ ਤੱਕ ਕਿ ਇੱਕ ਪਿਛਲੇ ਟਾਈਮ 'ਚ ਦੋਸ਼ ਵੀ ਲੱਗੇ ਵੀ ਪੁਲਿਸ ਵਾਲੇ ਨੇ ਵੀ ਐਦਾਂ ਕਿਸਾਨਾਂ ਦੇ ਟਰੈਕਟਰ ਟਰਾਲੀ ਚੋਰੀ ਕਰਕੇ ਲੈ ਗਏ। ਹੁਣ ਇਹ ਉਦੋਂ ਵੀ ਪੰਜਾਬ ਸਰਕਾਰ ਇਹਦੇ ਤੇ ਕੱਖ ਨਹੀਂ ਬੋਲੀ। ਕਿਸਾਨ ਤਾਂ ਹੁਣ ਨਾਭੇ ਦੇ ਇਹ ਵੀ ਕਹਿ ਰਹੇ ਨੇ, ਕਾਫੀ ਵੀਡੀਓ ਆ ਗਈਆਂ, ਉਹ ਕਹਿੰਦੇ ਆ ਜਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ ਦੇਵ ਮਾਨ, ਉਹ ਕਹਿੰਦੇ ਉਹ ਦੱਸੇ ਵੀ ਆ ਕੌਣ ਕਰਵਾ ਰਿਹਾ, ਕਿਹਦੇ ਕਿਹਦੀ ਮਿਲੀ ਭੁਗਤ ਨਾਲ ਇਹ ਕੁਝ ਹੋਇਆ। ਪਰ ਅਜੇ ਤੱਕ ਸਰਕਾਰ ਇਸ ਮਾਮਲੇ ਤੇ ਪੂਰੀ ਤਰ੍ਹਾਂ ਇੰਜ ਖਮੋਸ਼ ਬਣੀ ਹੋਈ ਆ ਜਿਵੇਂ ਉਹ ਅਣਜਾਣ ਹੋਵੇ, ਜਿਵੇਂ ਉਹਨੂੰ ਕੱਖ ਪਤਾ ਹੀ ਨਾ ਹੋਵੇ, ਉਹਨੂੰ ਕੁਝ ਸੁਣ ਹੀ ਨਾ ਰਿਹਾ ਹੋਵੇ, ਕੁਝ ਦੇਖ ਹੀ ਨਾ ਰਿਹਾ ਹੋਵੇ। ਆਮ ਆਦਮੀ ਪਾਰਟੀ ਸਰਕਾਰ ਬਣਾਉਣ ਤੋਂ ਪਹਿਲਾਂ ਕਹਿੰਦੀ ਸੀ ਸਾਡੇ ਰਾਜ ਦੇ ਵਿੱਚ ਕੋਈ ਧੱਕਾ ਨਹੀਂ ਹੋਊਗਾ, ਲੋਕ ਜੇ ਆਪਣੇ ਮਸਲੇ ਚੁੱਕਣਗੇ ਅਸੀਂ ਧਰਨੇ ਲਾਉਣ ਤੋਂ ਪਹਿਲਾਂ ਹੀ ਮਸਲੇ ਹੱਲ ਕਰਕੇ ਧਰਨੇ ਰੁਕਾਵਾਂਗੇ। ਪਰ ਧਰਨੇ ਤਾਂ ਰੁਕਾਉਣੇ ਤੁਰ ਪਏ, ਮਸਲੇ ਹੱਲ ਨਹੀਂ ਕੀਤੇ। ਕਿਵੇਂ ਰੁਕਾਏ ਫਿਰ? ਜੇਕਰ ਮਜ਼ਦੂਰਾਂ ਨੇ ਧਰਨੇ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਪਹਿਲਾਂ ਹੀ ਘਰਾਂ ਚੋਂ ਮਜ਼ਦੂਰ ਆਗੂਆਂ ਨੂੰ ਚੱਕ ਚੱਕਣ ਦੀ ਕੋਸ਼ਿਸ਼ ਕੀਤੀ ਗਈ। ਜੇਕਰ ਬੇਰੁਜ਼ਗਾਰ, ਕੱਚੇ ਮੁਲਾਜ਼ਮ ਜਾਂ ਹੋਰ ਸਾਰਿਆਂ ਨੇ ਆਪਣੇ ਮੰਗਾਂ ਦੇ ਲਈ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਪੁਲਿਸਾਂ ਨੇ ਘਰਾਂ ਚੋਂ ਪਹਿਲਾਂ ਹੀ ਨਜ਼ਰਬੰਦ ਕਰਕੇ ਜਾਂ ਚੱਕ ਕੇ ਧਰਨੇ ਰੋਕਣ ਦੀ ਕੋਸ਼ਿਸ਼ ਕੀਤੀ। ਜੇ ਕਿਸਾਨਾਂ ਨੇ ਪਿਛਲੇ ਟਾਈਮ 'ਚ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਧਰਨੇ ਦਾ ਪ੍ਰੋਗਰਾਮ ਬਣਾਇਆ ਸੀ, ਜਦੋਂ ਭਗਵੰਤ ਮਾਨ ਸਾਹਿਬ ਮੀਟਿੰਗ 'ਚੋਂ ਉੱਠ ਗਏ ਸੀ ਲੜ ਕੇ ਰੁੱਸ ਕੇ, ਤਾਂ ਉਦੋਂ ਘਰਾਂ 'ਚੋਂ ਕਿਸਾਨਾਂ ਨੂੰ ਚੱਕ ਲਿਆ ਗਿਆ ਤੇ ਫਿਰ ਰਸਤਿਆਂ ਦੇ ਵਿੱਚ ਵੱਡੀ ਗਿਣਤੀ ਫੋਰਸਾਂ ਲਾ ਕੇ ਤੇ ਕਿਸਾਨਾਂ ਨੂੰ ਚੰਡੀਗੜ੍ਹ ਤੱਕ ਨਹੀਂ ਪਹੁੰਚਣ ਦਿੱਤਾ ਗਿਆ। ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਿਸਾਨ ਅੰਦੋਲਨ ਜਦੋਂ ਦਿੱਲੀ ਗਿਆ ਸੀ, ਉਦੋਂ ਦਿਨ ਰਾਤ ਧੂੰਆਂਧਾਰ ਬਿਆਨ ਦਿੰਦੇ ਰਹੇ ਵੀ ਵੇਖੋ ਬੀਜੇਪੀ ਆਪਦੀ ਰਾਜਧਾਨੀ ਨਹੀਂ ਕਿਸਾਨਾਂ ਨੂੰ ਜਾਣ ਦਿੰਦੀ ਆਪਦੀ ਰਾਜਧਾਨੀ 'ਚ, ਤੇ ਫਿਰ ਚੰਡੀਗੜ੍ਹ ਤਾਂ ਪੰਜਾਬ ਦੀ ਰਾਜਧਾਨੀ ਸੀ, ਤੁਸੀਂ ਇੱਥੇ ਨਾ ਵੜਨ ਦਿੱਤਾ।
ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਮੋਰਚਾ ਜਿੱਦਾਂ ਤੁਸੀਂ ਉਹ ਪੱਟਿਆ, ਹਟਾਇਆ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਉਦਾਹਰਨ ਹੈ ਕਿ ਧੋਖੇਬਾਜ਼ੀ ਨਾਲ ਕਿਸਾਨਾਂ ਨੂੰ ਮੀਟਿੰਗ ਲਈ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਫਿਰ ਇਹ ਸਭ ਕੁਝ ਕੀਤਾ ਗਿਆ। ਹੁਣ ਇਸ ਸਭ ਕੁਝ ਦੇ ਦਰਮਿਆਨ ਆ ਜੋ ਕੁਝ ਮਿਲ ਰਿਹਾ, ਉਹ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੇ ਸਵਾਲ ਖੜੇ ਕਰਦਾ ਵੀ ਯਾਰ ਤੁਹਾਡੀ ਨੀਅਤ ਕੀ ਸੀ, ਤੁਸੀਂ ਚਾਹੁੰਦੇ ਕੀ ਸੀ, ਤੁਸੀਂ ਕਿਸਾਨਾਂ ਨਾਲ ਆਹ ਕੁਝ ਕਰਨਾ ਸੀ? ਇਹ ਬਹੁਤ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਆਮ ਆਦਮੀ ਪਾਰਟੀ ਸ਼ਾਇਦ ਦੇਣ ਲਈ ਤਿਆਰ ਨਹੀਂ ਗੀ। ਅੰਤ ਦੇ ਵਿੱਚ ਮੈਂ ਕਹਾਂਗਾ ਕਿ ਸਰਕਾਰ ਨੂੰ ਜੇਕਰ ਭੋਰਾ ਵੀ ਨੈਤਿਕਤਾ ਜਾਂ ਸੰਗ ਹੈ ਤਾਂ ਫਿਰ ਕਿਸਾਨਾਂ ਦੇ ਇਸ ਵੱਡੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰਾਉਣੀ ਚਾਹੀਦੀ ਆ, ਔਰ ਜਿੰਨੀਆਂ ਟਰਾਲੀਆਂ ਤੇ ਜਿੰਨਾ ਸਮਾਨ ਕਿਸਾਨ ਕਹਿੰਦੇ ਨੇ ਉਹ ਕਿਤੇ ਨਾ ਕਿਤੇ ਲਾਜ਼ਮੀ ਹੈ। ਐਦਾਂ ਨੱਪਿਆ ਪਿਆ, ਦੱਬਿਆ ਪਿਆ, ਕਿਸੇ ਦੇ ਘਰ ਪਿਆ, ਕਿੱਥੇ ਉਹ ਪਿਆ, ਉਹ ਪੰਜਾਬ ਸਰਕਾਰ ਨੂੰ ਬਰਾਮਦ ਕਰਨਾ ਚਾਹੀਦਾ ਤੇ ਕਿਸਾਨਾਂ ਦੇ ਹਵਾਲੇ ਕਰਨਾ ਚਾਹੀਦਾ। ਨਹੀਂ ਤਾਂ ਕਿਸਾਨ ਤਾਂ ਫਿਰ ਪਿੱਛੇ ਪਏ ਹੋਏ ਆ। ਦੇਖੋ, ਖੇਤ ਚੋਂ ਕੋਈ ਕਹੀ ਚੁੱਕ ਕੇ ਲੈ ਜੇ ਨਾ, ਕਿਸਾਨ ਦੋ ਦੋ ਮਹੀਨੇ ਰਾਖੀ ਰੱਖ ਕੇ ਤੇ ਲੋਕਾਂ ਦੇ ਖੇਤਾਂ 'ਚ ਮਤਲਬ ਕਿ ਜਾ ਜਾ ਕੇ ਵੇਖਦਾ ਰਹਿੰਦਾ ਵੀ ਸਾਡੀ ਕਹੀ ਚੱਕੀ ਤੇ ਚੱਕੀ ਕਿਹਨੇ ਆ। ਗੰਨਾ ਪੱਟ ਕੇ ਖੇਤ 'ਚੋਂ ਕੋਈ ਲੈ ਜੇ ਨਾ, ਉਹ ਕਹਿੰਦੇ ਕਿਸਾਨ ਗੁੜ ਦੀ ਰੋੜੀ ਦੇ ਦਿੰਦਾ ਪਰ ਗੰਨਾ ਨਹੀਂ ਦਿੰਦਾ। ਵੇਖੋ, ਇਹ ਗੱਲਾਂ ਸੱਚ ਨੇ। ਕਿਸਾਨ ਪਿੱਛਾ ਕਰ ਰਹੇ ਨੇ, ਅਗਲਿਆਂ ਨੇ ਜਾ ਕੇ ਈਓ ਦੀ ਕੋਠੀ ਤੋਂ ਉਹ ਉਹ ਟਰਾਲੀਆਂ ਬਰਾਮਦ ਕਰਵਾਤੀਆਂ, ਤਾਂ ਫਿਰ ਕਿਉਂ ਨਾ ਉਹ ਹੋਰ ਥਾਵਾਂ ਤੋਂ ਵੀ ਕਰਾਉਣਗੇ। ਆਮ ਆਦਮੀ ਪਾਰਟੀ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਆਪਣੇ ਆਪ ਇਹਦੀ ਜਾਂਚ ਚੰਗੀ ਤਰ੍ਹਾਂ ਕਰਵਾਏ। ਗੱਲਾਂ ਅੱਜ ਤੱਕ ਬਹੁਤ ਕੀਤੀਆਂ, ਆਮ ਆਦਮੀ ਪਾਰਟੀ ਦੇ ਕਈ ਆਗੂਆਂ ਦੇ ਬਿਆਨ ਵੀ ਆਏ, ਅਸੀਂ ਜਾਂਚ ਕਰਾਵਾਂਗੇ, ਅਸੀਂ ਪੜਤਾਲ ਕਰਾਵਾਂਗੇ ਇੱਕ ਇੱਕ ਚੀਜ਼ ਕਿਸਾਨਾਂ ਦੀ, ਪਰ ਕਿਸਾਨਾਂ ਨੂੰ ਉਦੋਂ ਦਾ ਯਕੀਨ ਨਹੀਂਗਾ ਜਦੋਂ ਦਾ ਚੰਡੀਗੜ੍ਹ ਮੀਟਿੰਗ ਲਈ ਬੁਲਾ ਕੇ ਤੇ ਧੋਖੇ ਨਾਲ ਗ੍ਰਿਫਤਾਰ ਕੀਤਾ ਗਿਆ। ਉਦੋਂ ਬਾਅਦ ਕਿਸਾਨਾਂ ਨੂੰ ਕੋਈ ਭਰੋਸਾ, ਕੋਈ ਯਕੀਨ ਰਿਹਾ ਨਹੀਂ। ਤੇ ਉਸ ਤੋਂ ਬਾਅਦ ਹੁਣ ਆਹ ਜਿਹੜੇ ਕਾਂਡ ਵਾਪਰ ਰਹੇ ਨੇ, ਇਹਨਾਂ ਨੇ ਤਾਂ ਬਿਲਕੁਲ ਹੀ ਮਤਲਬ ਸਭ ਕੁਝ ਕਲੀਅਰ ਕਰ ਦਿੱਤਾ। ਹੁਣ ਇੱਥੇ ਭਗਵੰਤ ਮਾਨ ਸਾਹਿਬ ਸੀਐਮ ਨੇ, ਉਹ ਖੁਦ ਕਹਿੰਦੇ ਹੁੰਦੇ ਸੀ ਵੀ ਮੈਂ ਤਾਂ ਖੇਤਾਂ 'ਚ ਕੰਮ ਕੀਤਾ, ਮੈਂ ਤਾਂ ਕਿਸਾਨ ਦਾ ਪੁੱਤ ਹਾਂ। ਅੱਜ ਉਹਨਾਂ ਨੂੰ ਚਾਹੀਦਾ ਵੀ ਜੇ ਉਹ ਸੱਚੀ ਕਿਸਾਨ ਦੇ ਪੁੱਤ ਨੇ ਤਾਂ ਫਿਰ ਕਿਸਾਨ ਦਾ ਦਰਦ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ। ਕਿਸਾਨ ਕਹਿੰਦੇ ਨੇ ਕਿ ਬਿਲਕੁਲ ਨਹੀਂ ਪਤਾ। ਕਿਸਾਨ ਕਹਿੰਦੇ ਨੇ ਵੀ ਭਗਵੰਤ ਮਾਨ ਸਾਹਿਬ ਨੇ ਕਮੇਡੀ ਕੀਤੀ ਹੈ, ਉਹਨਾਂ ਨੂੰ ਉਹਦਾ ਹੀ ਪਤਾ, ਪਰ ਖੇਤੀ ਦੇ ਨਾਲ ਜੁੜੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਕੀ ਆ ਉਹਨਾਂ ਨੂੰ ਨਹੀਂ ਪਤਾ। ਪਰ ਜੇ ਮਾਨ ਸਾਹਿਬ ਦਾ ਦਾਅਵਾ ਪਤਾ ਤਾਂ ਫਿਰ ਆ ਜਿੱਦਾਂ ਉਹਨਾਂ ਦਾ ਖੂਨ ਪਸੀਨੇ ਦੀ ਕਮਾਈ ਵਾਲਾ ਸਮਾਨ ਬਰਾਮਦ ਹੋ ਰਿਹਾ, ਭਗਵੰਤ ਮਾਨ ਸਾਹਿਬ ਇਸ ਟਾਈਮ ਪੰਜਾਬ ਦੇ ਮੁਖੀ ਨੇ, ਸੀਐਮ ਨੇ, ਉਹਨਾਂ ਦਾ ਇੱਕ ਇਸ਼ਾਰੇ ਤੇ ਕੁਝ ਵੀ ਹੋ ਸਕਦਾ, ਉਹ ਫਿਰ ਅਫਸਰਾਂ ਨੂੰ ਹੁਕਮ ਦੇ ਕੇ ਤੇ ਸਾਰਾ ਕੁਝ ਬਰਾਮਦ ਨਹੀਂ ਕਰਵਾ ਸਕਦੇ?
ਚਾਹਣ ਤੇ ਕਰਵਾ ਸਕਦੇ ਨੇ। ਇੱਥੇ ਇਹ ਉਦਾਹਰਨਾਂ ਪਈਆਂ ਨੇ ਵੀ ਕਈ ਵੱਡੇ ਅਫਸਰਾਂ ਤੇ ਮੰਤਰੀਆਂ ਦੀ ਕੁੱਤੀ ਵੀ ਗਵਾਚ ਗਈ, ਗੁੰਮ ਹੋ ਗਈ, ਚੱਕ ਕੇ ਲੈ ਗਿਆ ਕੋਈ ਤੇ ਘੰਟੇ ਚਾਲੀ ਚਾਲੀ ਮਿੰਟਾਂ 'ਚ ਬਰਾਮਦ ਕੀਤੀ ਗਈ। ਇਹ ਉਦਾਹਰਨਾਂ ਲੋਕ ਦਿੰਦੇ ਰਹਿੰਦੇ ਨੇ। ਤੇ ਆਮ ਲੋਕਾਂ ਦੇ ਚਾਹੇ ਬੱਚੇ ਚੱਕੇ ਜਾਣ, ਉਹ ਵੀ ਹੁਣ ਸੁਪਰੀਮ ਕੋਰਟ ਨੇ ਕੱਲ੍ਹ ਬਹੁਤ ਚਿੰਤਾ ਵਿਅਕਤ ਕੀਤੀ ਹੈ। ਭਾਰਤ ਦੇ ਵਿੱਚ ਹਰ ਸੱਤ ਅੱਠ ਮਿੰਟ ਦੇ ਵਿੱਚ ਇੱਕ ਬੱਚਾ ਗਾਇਬ ਹੁੰਦਾ, ਚੋਰੀ ਹੁੰਦਾ ਤੇ ਬਾਅਦ ਚ ਉਹਦਾ ਕੋਈ ਸੁਰਾਗ ਨਹੀਂ ਮਿਲਦਾ। ਸੁਪਰੀਮ ਕੋਰਟ ਨੇ ਇਹਦੇ ਉੱਪਰ ਚਿੰਤਾ ਪ੍ਰਾਪਤ ਪ੍ਰਗਟ ਕੀਤੀ ਹੈ, ਪਰ ਉਹ ਬੱਚਿਆਂ ਦੀ ਤਾਂ ਨਹੀਂ ਕੋਈ ਸੁਰਾਗ ਨਿਕਲਦਾ ਕਿਉਂਕਿ ਹੈ ਆਮ ਲੋਕਾਂ ਦੇ, ਗਰੀਬਾਂ ਦੇ, ਆਮ ਮਜ਼ਦੂਰਾਂ ਦੇ, ਕਿਸਾਨਾਂ ਦੇ। ਵੱਡੇ ਦਾ ਚੋਰੀ ਹੋ ਜੇ, ਕਿਸੇ ਮੰਤਰੀ ਦਾ, ਕਿਸੇ ਕਿਸੇ ਬਹੁਤ ਵੱਡੇ ਅਫਸਰ ਦਾ, ਫਿਰ ਐਂ ਸਭ ਕੁਝ ਬਰਾਮਦ ਹੁੰਦਾ। ਸੋ ਆਮ ਲੋਕਾਂ ਲਈ ਸਾਰੀ ਪ੍ਰਕਿਰਿਆ ਹੋਰ ਆ ਤੇ ਤੇ ਉਹਨਾਂ ਲਈ ਹੋਰ ਆ, ਇਹ ਗੱਲ ਨੂੰ ਸਮਝਣਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।